ਸਿੱਖੀ ਸਿਦਕ ਨੂੰ ਆਪਾਂ ਯਾਦ ਰੱਖੀਏ। ਸਾਡੇ ਗੁਰੂਆਂ ਨੇ ਪਰਿਵਾਰ ਵਾਰਿਆ, ਕੁਛ ਤਾਂ ਅਸੀਂ ਵੀ ਸੋਚ ਵਿਚਾਰ ਕਰੀਏ। ਇੱਕ ਤਾਂ ਵਿਚਾਰ ਇਹ ਕਰੀਏ ਵੀ ਜਿਸ ਕੁਰਬਾਨੀਆਂ ਨਾਲ ਦਸਤਾਰ ਮਿਲੀ ਆ, ਅਸੀਂ ਉਹ ਕੁਰਬਾਨੀ ਨਹੀਂ ਕਰ ਸਕਦੇ ਕਿਉਂਕਿ ਗੁਰੂ ਦੀ ਧੂੜ ਨਹੀਂ। ਕੋਸ਼ਿਸ਼ ਤਾਂ ਕਰੀਏ। ਇਹ ਅਰਦਾਸ ਆ ਤੁਹਾਡੀ ਸੰਗਤ ਜੀ ਅੱਗੇ, ਮਹਾਰਾਜ ਅੱਗੇ ਮੇਰੀ ਵੀ ਅਰਦਾਸ ਆ, ਮੈਂ ਵੀ ਸਿੱਖ ਬਣਿਆ ਰਵਾਂ, ਦਸਤਾਰ ਸਜਾਵਾਂ, ਮੇਰੇ ਬੱਚੇ ਵੀ। ਸਾਰੀ ਗੁਰਸੰਗਤ ਨੂੰ ਬੇਨਤੀ ਹੈ, ਪ੍ਰਮੋਟ ਕਰੋ ਅੱਗੇ ਤੋਂ ਵੱਧ ਚੜ੍ਹ ਕੇ। ਅਸੀਂ ਹੋਰ ਬੱਚਿਆਂ ਨੂੰ ਪ੍ਰਮੋਟ ਕਰਾਂਗੇ। ਜਿਹੜਾ ਭਾਗ ਲਏਗਾ ਉਹਨੂੰ 500 ਰੁਪਇਆ, ਅੱਜ 100 ਰੁਪਇਆ ਦਿੱਤਾ ਭਾਗ ਵਾਲੇ ਨੂੰ, 11,000 ਸੀ, ਉਹਨੂੰ 21,000 ਕਰਾਂਗੇ। 11,000 ਦੂਜਾ ਇਨਾਮ, ਤੀਜਾ ਇਨਾਮ 5100 ਰੁਪਇਆ ਕਰਾਂਗੇ। ਇਸ ਵਾਧਾ ਤਾਂ ਅਸੀਂ ਕਰਾਂਗੇ, ਪਰ ਜਦ ਤੱਕ ਬੱਚਿਆਂ ਦੇ ਦਿਲਾਂ ਵਿੱਚ ਨਹੀਂ ਵਾਧਾ ਬਣਦਾ, ਪੈਸੇ ਕਰਕੇ ਨਹੀਂ ਉਹ ਜੁੜ ਸਕਦੇ। ਆਪਾਂ ਉਹਨਾਂ ਦੇ ਦਿਲਾਂ ਵਿੱਚ ਗੁਰੂ ਦੀ ਯਾਦ ਵਸਾਈਏ।
ਸਰ, ਸਿੱਖਾਂ ਜਿਹੜੀ ਸਿੱਖੀ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦੇ ਪਾਠ ਪੜ੍ਹਾਉਣੇ ਚਾਹੀਦੇ?
ਸਕੂਲਾਂ ਵਿੱਚ ਵੀ ਦੇਖੋ, ਰਾਮਗੜ੍ਹੀਆ ਸਕੂਲ ਦੇ ਬੱਚੇ ਆਏ, ਦਾਸ ਵੀ ਉੱਥੇ ਪੜ੍ਹਿਆ। ਸਕੂਲਾਂ ਵਿੱਚ ਵੀ ਆਪਾਂ ਨੂੰ ਕਰਨਾ ਚਾਹੀਦਾ ਪ੍ਰਮੋਟ ਕਿ ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਵੀ ਉੱਥੇ ਸਿੱਖੀ ਦੇ ਪ੍ਰਚਾਰ ਨਾਲ ਕੋਈ ਸਾਧਨ, ਫੰਕਸ਼ਨ ਹਰ ਸਾਲ ਕਰਾਉਣੇ ਚਾਹੀਦੇ ਨੇ।
ਕਿੰਨੇ ਬੱਚਿਆਂ ਨੇ ਬਾਬਾ ਜੀ ਪਾਰਟਿਸਿਪੇਟ ਕੀਤਾ?
ਅੱਜ 100 ਦੇ ਕਰੀਬ।
ਠੀਕ ਹੈ।
ਸੋ ਹੋਰ ਕੁਐਸਚਨ ਆਪ ਜੀ ਦਾ?
ਤੇ ਸਰ, ਜਿਹੜੇ ਪਰਸੋਂ ਦੇ ਸਮਾਗਮ ਹੈਗੇ?
ਹਾਂ, ਉਹ 24ਵੀਂ ਬਰਸੀ ਆ ਬਾਬਾ ਗੁਲਜ਼ਾਰ ਸਿੰਘ ਜੀ ਦੀ। ਅਸੀਂ ਉਸ ਨੂੰ ਮਨਾਇਆ ਕਿਸ ਕਾਰਨ ਆ? 24 ਸਾਲਾਂ 'ਚ ਅਸੀਂ ਸ਼ੋਭਾ ਲਈ ਨਹੀਂ, ਅਸੀਂ ਪ੍ਰਮਾਤਮਾ ਨਾਲ ਜੋੜਨ ਵਾਸਤੇ ਸਮੇਹ ਜੱਗ ਉਪਰਾਲਾ ਕਰ ਰਹੇ ਹਾਂ ਵੀ ਕਿਸੇ ਦੇ ਕੰਨਾਂ ਵਿੱਚ ਆਵਾਜ਼ ਪੈ ਜੇ ਗੁਰਬਾਣੀ ਦੀ ਤੇ ਰੱਬ ਦਾ ਪਿਆਰਾ ਬਣ ਜੇ। ਇਹ ਸਾਧਨ ਆ, ਨਾ ਕਿ ਕੋਈ ਮਹਿਮਾ ਵਾ।
ਸੰਗਤ 'ਚ ਕਿੰਨਾ ਉਤਸ਼ਾਹ ਹੈ ਜੀ?
ਸੰਗਤ ਵਿੱਚ ਦੇਖੋ ਜੀ, ਕਲਯੁਗ ਦੇ ਹਿਸਾਬ ਨਾਲ ਉਤਸ਼ਾਹ ਵਾ। ਜਿਉਂ ਜਿਉਂ ਪ੍ਰਮੋਟ ਆਪਾਂ ਮੀਡੀਆ ਨੇ ਕਰਨਾ, ਤੁਹਾਡੀ ਜ਼ਿੰਮੇਵਾਰੀ ਨਾਲ ਆ ਵੀ ਤੁਸੀਂ ਵੀ ਸੱਚ ਨੂੰ ਦਿਖਾਓ, ਝੂਠ ਦਾ ਡੰਡ ਪਾਓ ਭਾਵੇਂ ਰੱਜ ਕੇ, ਸੱਚ ਨੂੰ ਵੀ ਆਪਾਂ ਜ਼ਰੂਰ ਚੱਕੀਏ। ਮੇਰੀ ਮੀਡੀਆ ਅੱਗੇ ਅਪੀਲ ਆ, ਸੱਚ ਵੀ ਨਾ ਲੁਕੋਵੋ ਤੇ ਝੂਠ ਵੀ ਨਾ ਲੁਕੋਵੋ। ਤਾਕਤ ਤੁਹਾਡੀ ਚਾਹੀਦੀ ਆ।
ਬਾਬਾ ਜੀ, ਅੱਜ ਸੰਗਤਾਂ ਕਿੱਥੋਂ ਕਿੱਥੋਂ ਦੀਆਂ ਆਈਆਂ ਨੇ?
ਸੰਗਤਾਂ ਅੰਮ੍ਰਿਤਸਰ ਦਾ ਜਿੱਤਿਆ ਸਭ ਤੋਂ ਪਹਿਲਾਂ ਬੱਚਾ, ਫਸਟ ਇਨਾਮ। ਦੂਰੋਂ ਦੂਰੋਂ ਆਈਆਂ ਨੇ। ਅੱਜ ਤਾਂ ਆਪਾਂ ਪੰਜਾਬ 'ਚ ਹੀ ਲਾ ਲਓ, ਪਰ ਵਰਲਡ ਵਿੱਚੋਂ ਸੰਗਤ 5 ਤਰੀਕ ਨੂੰ ਗੁਰੂ ਚਰਨਾਂ ਵਿੱਚ ਮਸਤਕ ਹੋਏਗੀ ਤੇ 3 ਰੋਜ਼ਾ ਜੋ ਅਖੰਡ ਪਾਠ ਨੇ, 21 ਅਖੰਡ ਪਾਠ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੋਏ ਨੇ, ਉਹਨਾਂ ਦੇ ਅੰਮ੍ਰਿਤ ਵੇਲੇ ਭੋਗ ਪੈਣਗੇ। ਵਰਲਡ ਚੋਂ ਸੰਗਤ ਆ ਚੁੱਕੀ ਆ, ਪਰ ਸੇਵਾ ਆਰੰਭੀ ਜਾਏਗੀ ਅੱਜ ਤੋਂ। ਪਰ ਅਸੀਂ ਦਸਤਾਰ ਮੁਕਾਬਲਾ ਤਾਂ ਕਰਾਉਂਦੇ ਆ ਕਿ ਬੱਚੇ ਜਿਹੜੇ ਨੇ ਸੋਚ ਬਦਲਣ। ਔਰ ਆਪ ਜੀ ਨੂੰ ਵੀ ਬੇਨਤੀ ਆ, ਸੋਚ ਬਦਲੀਏ ਆਪਾਂ। ਸੋਚ ਬਦਲ ਗਈ, ਵਿਚਾਰ ਬਦਲ ਗਏ, ਗਿਆਨ ਆਪੇ ਆ ਜਾਣਾ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।